ਭਗਤ ਸੂਰਦਾਸ ਜੀ ਭਰ ਜਵਾਨੀ ਵਿੱਚ ਇੱਕ ਉੱਚ ਕੋਟੀ ਦੇ ਵਿਦਵਾਨ ਸੰਗੀਤਕਾਰ। ਜਦੋਂ ਬੰਦੇ ਵਿੱਚ ਗੁਣ ਆ ਜਾਂਦੇ ਆ ਤੇ ਗੁਣਾਂ ਦੇ ਅੰਦਰ ਫਿਰ ਜਦੋਂ ਗੁਣ ਆ ਜਾਂਦੇ ਆ, ਫਿਰ ਫਿਰ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਕਈ ਵਾਰੀ ਗੁਣਾਂ ਦਾ ਵੀ ਮਾਣ ਹੋ ਜਾਂਦਾ ਹੈ। ਇਹ ਭਗਤ ਸੂਰਦਾਸ ਜੀ ਭਰ ਜਵਾਨੀ ਵਿੱਚ ਹੀ ਉੱਚ ਕੋਟੀ ਦੇ ਵਿਦਵਾਨ ਸੰਗੀਤਕਾਰ ਬਣ ਚੁੱਕੇ ਸੀ ਤੇ ਉੱਚ ਕੋਟੀ ਦੀਆਂ ਕਵਿਤਾ ਦੇ ਰਚਨਹਾਰ, ਤੇ ਜਦੋਂ ਮਸਤੀ ਵਿੱਚ ਆ ਕੇ ਸੰਗੀਤ ਗਾਉਣਾ ਤੇ ਬਹੁਤ ਪ੍ਰਭਾਵਿਤ ਕਰਦੇ ਸੀ। ਤੇ ਇਸ ਤਰ੍ਹਾਂ ਇਹਨਾਂ ਨੂੰ ਸੰਦਿਆਲ ਦਾ ਵੀ ਹਾਕਮ ਥਾਪਿਆ ਗਿਆ ਬਾਦਸ਼ਾਹ ਵੇਲੇ। ਉੱਥੇ ਜਦੋਂ ਕੰਮ ਕਰਦੇ ਸੀ, ਪਰ ਰੁਚੀ ਕੀ ਸੀ ਵੀ ਆਉਂਦੇ ਜਾਂਦੇ ਸਾਧੂਆਂ ਨੂੰ ਭੋਜਨ ਛਕਾਉਣਾ, ਤੇ ਬਾਦਸ਼ਾਹ ਦਾ ਧਨ ਸੀ ਜਿਹੜਾ ਉਹ ਵਿੱਚੋਂ ਹੀ ਖਰਚ ਕਰਕੇ ਸਾਧੂ ਸੰਤਾਂ ਦੀ ਸੇਵਾ ਕਰਨੀ, ਤੇ ਕਈ ਵਾਰੀ ਘਾਟ ਵਾਧ ਹੋ ਜਾਣੀ। ਤੇ ਇੱਕ ਵਾਰੀ ਹਿਸਾਬ ਕਿਤਾਬ ਹੋਇਆ ਤੇ ਭਗਤ ਸੂਰਦਾਸ ਜੀ ਨੂੰ ਕੈਦ ਵੀ ਹੋ ਗਈ, ਕੈਦ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਕਹਿੰਦੇ ਵੀ ਜਦੋਂ ਪਤਾ ਲੱਗਿਆ ਵੀ ਇਹ ਬੜੇ ਸੋਹਣੇ ਸੰਗੀਤਕਾਰ ਨੇ, ਤਾਂ ਜੇਲ੍ਹ ਵਿੱਚੋਂ ਇਹਨਾਂ ਨੂੰ ਰਿਹਾ ਕਰ ਦਿੱਤਾ ਕਿ ਤੁਸੀਂ ਆਪਣੇ ਕਵੀਆਂ ਦੇ ਨਾਲ ਰਹੋ ਦਰਬਾਰ ਦੇ ਵਿੱਚ। ਪਰ ਇਹ ਵੀ ਉਹਨਾਂ ਨੇ ਪ੍ਰਵਾਨ ਨਾ ਕੀਤਾ ਤੇ ਨੌਕਰੀ ਵੀ ਛੱਡ ਦਿੱਤੀ, ਕਿਉਂਕਿ ਭਗਤੀ ਭਾਵਨਾ ਨਾਲ ਮਨ ਬਹੁਤ ਜੁੜਿਆ ਹੋਇਆ ਮਨ ਸੀ, ਭਗਤੀ ਭਾਵ ਨਾਲ ਜੁੜਿਆ ਹੋਇਆ ਮਨ ਸੀ। ਤੇ ਕੇਵਲ ਭਗਤੀ ਤੇ ਹੋ ਗਏ ਤੇ ਨਗਰ ਨਗਰ ਵਿੱਚ ਜਾਂਦੇ, ਨਾਮ ਵੀ ਜਪਦੇ ਜਪਾਉਂਦੇ। ਪਰ ਇੱਕ ਵਾਰੀ ਕਹਿੰਦੇ ਕੀ ਹੋਇਆ, ਭਗਤ ਸੂਰਦਾਸ ਜੀ ਉਹਨਾਂ ਦੇ ਜੀਵਨ ਕਾਲ ਵਿੱਚ ਆਉਂਦਾ ਕਿ ਇੱਕ ਵਾਰੀ ਉਹਨਾਂ ਦੇ ਨੇਤਰ, ਉਹਨਾਂ ਦੀਆਂ ਅੱਖਾਂ ਮਾੜੇ ਪਾਸੇ ਜਾਣ ਲੱਗੀਆਂ, ਪਰ ਮਨ ਵਿੱਚ ਸੋਚਿਆ ਕਿ ਇਸ ਤਰ੍ਹਾਂ ਜੇ ਮੈਂ ਇਹਨਾਂ ਵਿਸ਼ੇ ਵਿਕਾਰਾਂ ਵਿੱਚ ਫਸ ਜਾਵਾਂਗਾ ਤਾਂ ਮੇਰਾ ਜੀਵਨ ਹੈ ਜਿਹੜਾ ਉਹ ਵਿਅਰਥ ਚਲਿਆ ਜਾਏਗਾ, ਇਹ ਤੇ ਬਹੁਤ ਮਾੜੀ ਗੱਲ ਹੈ ਮੇਰੇ ਵਾਸਤੇ। ਆਤਮੇ ਨੇ ਆਵਾਜ਼ ਦਿੱਤੀ, ਕਹਿੰਦੇ ਆ ਇੱਕ ਇਸਤਰੀ ਆ ਪਿੱਛੇ ਪਿੱਛੇ ਚਲੇ ਗਏ, ਜਾ ਕੇ ਘਰ ਜਾ ਕੇ ਉਹਨੂੰ ਕਿਹਾ ਕਿ ਐ ਬੀਬਾ, ਦੋ ਸਲਾਈਆਂ ਗਰਮ ਕਰਕੇ ਲੈ ਕੇ ਆਓ। ਕਹਿੰਦੇ ਉਹਨੇ ਸੋਚਿਆ ਵੀ ਚਲੋ ਕੁਝ ਕਰਨਾ ਹੋਣਾ। ਦੋ ਸਲਾਈਆਂ ਗਰਮ ਕਰਕੇ ਲੈ ਕੇ ਆਂਦੀਆਂ, ਉਹ ਬੀਬਾ ਜੀ ਤੋਂ ਫੜੀਆਂ, ਇੰਨੇ ਪ੍ਰਭਾਵਿਤ ਹੋਏ ਵੀ ਮੇਰੀਆਂ ਅੱਖਾਂ ਕਿਉਂ ਗਈਆਂ। ਪ੍ਰਭਾਵਿਤ ਹੋਏ ਤੇ ਗਰਮ ਸਲਾਈਆਂ ਕਹਿੰਦੇ ਦੋਵੇਂ ਉਹਨਾਂ ਨੇ ਆਪਣੀਆਂ ਅੱਖਾਂ ਵਿੱਚ ਫੇਰ ਲਈਆਂ ਸੀ। ਆਖੋ ਸਤਨਾਮ। ਅੱਖਾਂ ਵਿੱਚ ਫੇਰ ਲਈਆਂ ਤੇ ਨਿਗਾਹ ਉਹਨਾਂ ਦੀ ਜਿਹੜੀ ਸੀ ਉਹ ਜਾਂਦੀ ਰਹੀ। ਸੇਵਾ ਭਗਤੀ ਵੱਲ ਜੁੜੇ ਰਹੇ, ਪ੍ਰਮਾਤਮਾ ਦੀ, ਅਕਾਲ ਪੁਰਖ ਦੀ ਬੰਦਗੀ ਕਰਦੇ ਰਹੇ। ਤੇ ਆਪ ਜੀ ਨੂੰ ਪਤਾ ਹੈ ਕਿ ਨੇਤਰ ਜਿਨ੍ਹਾਂ ਦੇ ਨਾ ਹੋਣ, ਅੱਖਾਂ ਜਿਨ੍ਹਾਂ ਦੀਆਂ ਨਾ ਹੋਣ, ਇਹ ਉਹਨਾਂ ਨੂੰ ਪਤਾ ਹੁੰਦਾ ਵੀ ਅੱਖਾਂ ਬਿਨਾਂ ਤੁਰਨਾ ਰਹਿਣਾ ਕਿੰਨਾ ਔਖਾ ਹੈ। ਤਾਂ ਹੀ ਤੇ ਆਪਾਂ ਕਹਿੰਦੇ ਹਾਂ ਵੀ ਪਰਮਾਤਮਾ ਨੇ ਹੱਥ ਦਿੱਤੇ, ਅੱਖਾਂ ਦਿੱਤੀਆਂ, ਦਿਮਾਗ ਦਿੱਤਾ, ਉਹਦਾ ਸਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਅਸੀਂ ਪੂਰੇ ਆਏ ਆ ਇਸ ਧਰਤੀ ਤੇ, ਅਧੂਰੇ ਵੀ ਆਏ ਆ, ਜਿਨ੍ਹਾਂ ਦੀਆਂ ਕਈ ਵਾਰੀ ਲੱਤਾਂ ਕੰਮ ਨਹੀਂ ਕਰਦੀਆਂ, ਹੱਥ ਕੰਮ ਨਹੀਂ ਕਰਦੇ, ਅੱਖਾਂ ਕੰਮ ਨਹੀਂ ਕਰਦੀਆਂ। ਹੁਣ ਤੁਰਦੇ ਆਪਣੇ ਹਿਸਾਬ ਨਾਲ, ਇੱਕ ਵਾਰੀ ਤੁਰੇ ਜਾਂਦੇ ਆ, ਨੇੜੇ ਕੋਈ ਹੈ ਨਹੀਂ ਤੇ ਖੂਹ ਬਣਿਆ ਹੋਇਆ, ਖੂਹ ਦੇ ਉੱਪਰ ਮਣ ਨਹੀਂ ਬਣੀ ਹੋਈ, ਸਿੱਧਾ ਹੀ ਹੈ। ਤੁਰਦੇ ਗਏ, ਤੁਰਦੇ ਗਏ ਤੇ ਸ਼ਾਮ ਜੇ ਦਾ ਵੇਲਾ ਸੀ, ਤੁਰਦੇ ਤੁਰਦੇ ਕਹਿੰਦੇ ਵੀ ਖੂਹ ਵਿੱਚ ਡਿੱਗ ਪਏ ਭਗਤ ਸੂਰਦਾਸ ਜੀ। ਡਿੱਗੇ, ਪਤਾ ਲੱਗਿਆ ਕਿ ਮੈਂ ਕਿਸੇ ਟੋਏ ਵਿੱਚ ਡਿੱਗ ਪਿਆ ਹਾਂ। ਤੇ ਪਰ ਜੋ ਨਰਕ ਕੁੰਭੀ ਟੋਆ ਸੀ ਉਹਦੇ ਵਿੱਚੋਂ ਬਚ ਗਏ। ਕਹਿੰਦੇ ਇਹ ਟੋਏ ਦੀ ਕੋਈ ਗੱਲ ਨਹੀਂ, ਇਸ ਵਿੱਚੋਂ ਤੇ ਬਚ ਜਾਵਾਂਗੇ। ਪਰ ਜੇ ਨਰਕ ਰੂਪੀ ਟੋਏ ਵਿੱਚ ਡਿੱਗ ਪੈਂਦੇ ਉਹ ਤੋਂ ਬਚਿਆ ਨਹੀਂ ਜਾਣਾ ਸੀ। ਤੇ ਕਹਿੰਦੇ ਖੂਹ ਵਿੱਚ ਬੈਠੇ ਹੀ ਡਿੱਗੇ ਡਗਾਏ ਨਾ, ਪਰਮਾਤਮਾ ਦੀ ਬੰਦਗੀ, ਪਰਮਾਤਮਾ ਦੇ ਨਾਮ ਦੀ ਆਵਾਜ਼ ਆਉਂਦੀ ਰਹੀ, ਬੰਦਗੀ ਕਰਦੇ ਰਹੇ, ਕੋਈ ਨੇੜੇ ਨਹੀਂ ਸੀ। ਸਵੇਰ ਹੁੰਦੀ ਹੈ, ਕੋਈ ਖੇਤ ਨੂੰ ਜਾਂਦਾ ਹੈ, ਕੋਈ ਮੱਝਾਂ ਗਾਵਾਂ ਲੈ ਕੇ ਜਾਂਦਾ ਹੈ। ਕਈ ਲੋਕਾਂ ਨੂੰ ਆਵਾਜ਼ ਆਈ, ਸੁਣਿਆ ਕਿ ਖੂਹ ਦੇ ਵਿੱਚ ਹੈ ਕੋਈ, ਆਵਾਜ਼ ਆ ਰਹੀ ਹੈ, ਨਾਮ ਦੀ ਆਵਾਜ਼ ਆ ਰਹੀ ਹੈ। ਉਹਨਾਂ ਨੇ ਵੇਖਿਆ, ਜਦੋਂ ਵੇਖਿਆ ਤੇ ਕਿ ਕੋਈ ਅੰਦਰ ਹੈ, ਉਹ ਭੱਜ ਕੇ ਜਾ ਕੇ ਰੱਸੇ ਵਗੈਰਾ ਲੈ ਕੇ ਆਏ ਤੇ ਭਗਤ ਸੂਰਦਾਸ ਜੀ ਨੂੰ ਕੱਢਿਆ ਤੇ ਕੱਢ ਕੇ ਖੂਹ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਦੀ ਸੇਵਾ ਕੀਤੀ। ਸੇਵਾ ਸੰਭਾਲ ਕਰਕੇ ਉਹਨਾਂ ਨੂੰ ਉਹਨਾਂ ਦੇ ਆਪਣੇ ਜਿੱਥੇ ਜਗ੍ਹਾ ਸੀ ਬਿਦਰਾਵਨ ਛੱਡਿਆ। ਤੇ ਇਸ ਤਰ੍ਹਾਂ ਬਹੁਤ ਬੰਦਗੀ ਕਰਦੇ ਰਹੇ ਭਗਤ ਸੂਰਦਾਸ ਜੀ। ਇੱਕ ਵਾਰੀ ਨਹਿਰ ਦੇ ਕੰਢੇ ਤੇ ਬੈਠ ਕੇ ਬੰਦਗੀ ਕਰ ਰਹੇ ਸੀ, ਪਰਮਾਤਮਾ ਦੀ ਭਗਤੀ ਕਰ ਰਹੇ ਸੀ, ਤੇ ਕਹਿੰਦੇ ਉਧਰੋਂ ਬਲਵਾਚਾਰੀਆ ਜੀ ਸੁਣ ਕੇ ਬਹੁਤ ਪ੍ਰਭਾਵਿਤ ਹੋਏ ਤੇ ਪ੍ਰਭਾਵਿਤ ਹੋ ਕੇ ਉਹਨਾਂ ਨੇ ਫਿਰ ਸੂਰਦਾਸ ਜੀ ਨੂੰ ਆਪਣਾ ਚੇਲਾ, ਆਪਣਾ ਸ਼ਿਸ਼ ਬਣਾ ਲਿਆ ਤੇ ਉਹਨਾਂ ਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਗਏ ਤੇ ਪ੍ਰਮਾਤਮਾ ਦੀ ਇੰਨੀ ਬੰਦਗੀ ਕੀਤੀ ਕਿ ਇੱਕ ਦਿਨ ਉਹਨਾਂ ਨੂੰ ਸਾਖਸ਼ਾਤ ਪ੍ਰਮਾਤਮਾ ਜੀ ਦੇ ਦਰਸ਼ਨ ਹੋਏ। ਤੇ ਦਰਸ਼ਨ ਹੋਏ ਜਦੋਂ, ਉਦੋਂ ਇੱਕ ਵਾਰੀ ਉਹਨਾਂ ਦੀ ਨਿਗਾਹ ਵੀ ਸੀ ਕਹਿੰਦੇ ਜਿਹੜੀ ਵਾਪਸ ਆ ਗਈ ਸੀ ਭਗਤ ਸੂਰਦਾਸ ਜੀ ਦੀ। ਪਰ ਉਹਨਾਂ ਨੇ ਬੇਨਤੀ ਕੀਤੀ ਕਿ ਮੈਂ ਤੁਹਾਡੇ ਤੋਂ ਬਿਨਾਂ ਮੇਰੀਆਂ ਇਹ ਅੱਖਾਂ ਹੋਰ ਕਿਸੇ ਦੇ ਦਰਸ਼ਨ ਨਾ ਕਰਨ, ਇਸੇ ਕਰਕੇ ਹੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਮੇਰੀਆਂ ਅੱਖਾਂ ਬੰਦ ਹੀ ਰਹਿਣ ਤਾਂ ਕਿ ਮੈਂ ਤੁਹਾਡੀ ਬੰਦਗੀ ਕਰਦਾ ਰਵਾਂ। ਤੇ ਇਸ ਤਰ੍ਹਾਂ ਪਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਦੋਂ ਹਾਜ਼ਰੀ ਲੱਗੀ ਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ। ਇਸ ਤਰ੍ਹਾਂ ਫਿਰ ਸਾਰੰਗ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਭਗਤ ਸੂਰਦਾਸ ਜੀ ਦੇ ਸਿਰਲੇਖ ਹੇਠ ਇਹ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕੇ ਸੰਗ ਬਸੇ ਹਰ ਲੋਕ। ਕਿ ਹੇ ਸੂਰਦਾਸ, ਪਰਮਾਤਮਾ ਦੀ ਬੰਦਗੀ ਕਰਨ ਵਾਲੇ ਬੰਦੇ ਸਦਾ ਪਰਮਾਤਮਾ ਦੇ ਨਾਲ ਵਸਦੇ ਹਨ। ਇਸ ਤਰ੍ਹਾਂ ਸਹਿਜ ਸੁਭਾਏ ਬੇਮੁਖਾਂ ਨਾਲੋਂ ਉਹਨਾਂ ਦਾ ਸਾਥ ਹੈ ਜਿਹੜਾ ਉਹ ਛੁੱਟ ਜਾਂਦਾ ਹੈ। ਤਨ ਮਨ ਅਰਪ ਸਰਬਸ ਸਭ ਅਰਪਿਓ, ਆਨੰਦ ਸਹਿਜ ਤੁਨ ਝੋਕ। ਮਨ ਤਨ ਅਰਪ ਸਰਬਸ ਸਭ ਅਰਪਿਓ, ਆਨੰਦ ਸਹਿਜ ਧੁਨ ਝੋਕ। ਉਹ ਆਪਣਾ ਤਨ ਮਨ ਆਪਣਾ ਸਭ ਕੁਝ ਇਸ ਪ੍ਰੇਮ ਤੋਂ ਸਦਕੇ ਕਰ ਦਿੰਦੇ ਆ, ਪਰਮਾਤਮਾ ਦੇ ਪ੍ਰੇਮ ਤੋਂ।
ਤੇ ਉਹਨਾਂ ਨੂੰ ਆਨੰਦ ਰੂਪੀ ਇੱਕ ਹੁਲਾਰੇ ਆਉਂਦੇ ਹਨ ਤੇ ਸਹਿਜ ਅਵਸਥਾ ਦੀ ਤਾਰ ਉਹਨਾਂ ਦੇ ਅੰਦਰ ਵੱਜ ਜਾਂਦੀ ਹੈ, ਜੋ ਉਹਦੀ ਬੰਦਗੀ ਕਰਦੇ ਆ, ਸਿਮਰਨ ਕਰਦੇ ਆ। ਦਰਸ਼ਨ ਪੇਖ ਭਏ ਨਿਰਬਿਖਈ, ਪਾਏ ਹੈ ਸਗਲੇ ਥੋਕ। ਕਿ ਭਗਤੀ ਕਰਨ ਵਾਲੇ ਬੰਦੇ ਪ੍ਰਭੂ ਦਾ ਦੀਦਾਰ ਕਰਕੇ ਇਸ ਤਰ੍ਹਾਂ ਵਿਸ਼ੇ ਵਿਕਾਰਾਂ ਤੋਂ ਬਚ ਜਾਂਦੇ ਹਨ, ਉਹਨਾਂ ਨੂੰ ਸਾਰੇ ਪਦਾਰਥ ਮਿਲ ਜਾਂਦੇ ਹਨ, ਭਾਵ ਉਹਨਾਂ ਦੀਆਂ ਵਾਸ਼ਨਾਵਾਂ ਨੇ ਜਿਹੜੀਆਂ ਉਹ ਮੁੱਕ ਜਾਂਦੀਆਂ ਹਨ। ਆਨ ਵਸਤ ਸਿਉ ਕਾਜ ਨਾ ਕਛੂਐ, ਸੁੰਦਰ ਬਦਨ ਅਲੋਕ। ਤੇ ਉਹ ਪਰਮਾਤਮਾ ਦੇ ਸੋਹਣੇ ਮੁਖ ਦਾ ਦੀਦਾਰ ਹੀ ਕਰਦੇ ਹਨ ਤੇ ਉਹਨਾਂ ਨੂੰ ਦੁਨੀਆ ਦੀ ਕਿਸੇ ਹੋਰ ਸ਼ੈ ਦੀ ਕੋਈ ਬਹੁਤੀ ਗਰਜ ਨਹੀਂ ਰਹਿ ਜਾਂਦੀ, ਉਹ ਪਰਮਾਤਮਾ ਨਾਲ ਜੁੜ ਜਾਂਦੇ ਹਨ ਤੇ ਪਰਮਾਤਮਾ ਤੇ ਭਰੋਸਾ ਰੱਖਦੇ ਹਨ। ਸਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ। ਇਸ ਤਰ੍ਹਾਂ ਭਾਈ ਜੋ ਮਨੁੱਖ ਸੋਹਣੇ ਸਾਂਵਲੇ ਸੱਜਣ ਪ੍ਰਭੂ ਨੂੰ ਵਿਸਾਰ ਕੇ ਤੇ ਹੋਰ ਹੋਰ ਪਦਾਰਥਾਂ ਦੀ ਲਾਲਸਾ ਦੇ ਵਿੱਚ ਉਲਝ ਜਾਂਦੇ ਆ, ਆਪਾਂ ਕਰਦੇ ਹਾਂ, ਕਹਿੰਦੇ ਉਹ ਉਸ ਜੋਕ ਵਾਂਗ ਹਨ ਜੋ ਕਿਸੇ ਕੋਹੜੀ ਦੇ ਸਰੀਰ ਤੇ ਲੱਗ ਕੇ ਹਮੇਸ਼ਾ ਗੰਦਗੀ ਹੀ ਚੂਸਦੀ ਰਹਿੰਦੀ ਹੈ, ਉਹ ਉਹ ਜੋਕ ਦਾ ਰੂਪ ਬਣ ਜਾਂਦੇ ਹਨ। ਸੂਰਦਾਸ ਮਨ ਪ੍ਰਭ ਹੱਥ ਲੀਨੋ, ਦੀਨੋ ਇਹੋ ਪਰਲੋਕ। ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਹੇ ਸੂਰਦਾਸ ਭਾਈ, ਜਿਨ੍ਹਾਂ ਦਾ ਮਨ ਪ੍ਰਭੂ ਨੇ ਆਪਣੇ ਹੱਥ ਵਿੱਚ ਲੈ ਲਿਆ, ਉਹਨਾਂ ਨੂੰ ਉਹਨੇ ਇਹ ਲੋਕ ਤੇ ਪਰਲੋਕ ਦੇ ਦੋਵੇਂ ਸੁੱਖ ਬਖਸ਼ ਦਿੱਤੇ ਹਨ, ਭਾਵ ਉਹ ਲੋਕ ਪਰਲੋਕ ਦੋਹੀਂ ਥਾਈਂ ਆਨੰਦ ਪ੍ਰਾਪਤ ਕਰਦੇ ਹਨ। ਸਾਰੰਗ ਕਬੀਰ ਜੀਓ। ਅਗਲਾ ਜਿਹੜਾ ਸ਼ਬਦ ਹੈ ਇਹ ਰਾਗ ਸਾਰੰਗ ਦੇ ਵਿੱਚ ਹੀ ਭਗਤ ਕਬੀਰ ਜੀ ਉਹਦੀ ਬਾਣੀ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਕਬੀਰ ਜੀ ਵੀ ਕਹਿੰਦੇ ਆ ਕਿ ਹਰ ਬਿਨ ਕੌਣ ਸਹਾਈ ਮਨ ਕਾ, ਕਿ ਪਰਮਾਤਮਾ ਤੋਂ ਬਿਨਾ ਕੋਈ ਹੋਰ ਇਸ ਮਨ ਦੀ ਸਹਾਇਤਾ ਕਰਨ ਵਾਲਾ ਨਹੀਂ ਹੈ ਵੀ ਜਿਹੜਾ ਇਹਨੂੰ ਵਸ ਵਿੱਚ ਕਰ ਸਕੇ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਵਨਤਾ ਹਿਤ ਲਾਗੋ ਸਭ ਫਨ ਕਾ। ਕਹਿੰਦੇ ਮਾਂ ਪਿਓ ਭਰਾ ਪੁੱਤਰ ਵਹੁਟੀ ਇਹਨਾਂ ਸਭਨਾਂ ਨਾਲ ਜੋ ਮੋਹ ਪਾਇਆ ਹੋਇਆ ਹੈ, ਇਹ ਛਲ ਨਾਲ ਹੀ ਮੋਹ ਪਾਇਆ, ਭਾਵ ਇਹ ਮੋਹ ਅਜਿਹੇ ਪਦਾਰਥਾਂ ਨਾਲ ਹੈ ਜੋ ਇੱਕ ਛਲ ਦਾ ਰੂਪ ਹਨ ਤੇ ਸਦਾ ਨਾਲ ਨਿਭਣ ਵਾਲੇ ਨਹੀਂ ਹਨ।
ਆਗੇ ਕੋ ਕਿਛ ਤੁਲਹਾ ਬਾਂਧੋ, ਕਿਆ ਪਰਵਾਸਾ ਧਨ ਕਾ। ਮਹਾਰਾਜ ਕਹਿੰਦੇ ਇਹ ਧਨ ਦਾ ਜੋ ਤੂੰ ਖੱਟਿਆ ਕਮਾਇਆ ਹੈ, ਇਹਦਾ ਕੋਈ ਇਤਬਾਰ ਨਹੀਂ ਹੈ ਕਿ ਕਦੋਂ ਨਾਸ ਹੋ ਜਾਏ। ਸੋ ਅਗਾਂਹ ਵਾਸਤੇ ਕੋਈ ਹੋਰ ਭਾਵ ਨਾਮ ਧਨ ਦਾ ਬੇੜਾ ਬੰਨੋ, ਵੀ ਤੂੰ ਇਹ ਧਨ ਦਾ ਪਤਾ ਨਹੀਂ ਤੇ ਨਾਸ਼ਵਾਨ ਹੈ, ਵੀ ਭਾਈ ਤੂੰ ਨਾਮ ਰੂਪੀ ਧਨ ਵੀ ਇਕੱਠਾ ਕਰਨ ਦੀ ਕੋਸ਼ਿਸ਼ ਕਰਿਆ ਕਰ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਧਨ ਤਾਂ ਕਿਤੇ ਰਿਹਾ, ਇਹ ਸਰੀਰ ਦਾ ਵੀ ਵਿਸਾਹ ਨਹੀਂ ਹੈ, ਇਹਨੂੰ ਰੱਤਾ ਕੁ ਜਿਤਨੀ ਠੋਕਰ ਲੱਗ ਕੇ ਇਹ ਢਹਿ ਢੇਰੀ ਹੋ ਜਾਂਦਾ ਹੈ। ਕਿਆ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਕੀ ਭਰੋਸਾ ਇਸ ਭਾਂਡੇ ਦਾ। ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਂਚੋ ਸਭ ਜਨ ਕਾ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ, ਹੇ ਗੁਰਮੁਖ ਜਨੋ, ਜਦੋਂ ਵੀ ਮੰਗੋ ਗੁਰਮੁਖਾਂ ਦੇ ਚਰਨਾਂ ਦੀ ਧੂੜ ਮੰਗੋ, ਸਤਸੰਗ ਦੀ ਧੂੜ ਮੰਗੋ, ਇਸ ਵਿੱਚੋਂ ਸਾਰੇ ਧਰਮਾਂ ਤੇ ਪੁੰਨਾਂ ਦੇ ਫਲ ਪ੍ਰਾਪਤ ਹੋ ਜਾਂਦੇ ਹਨ। ਕਹੈ ਕਬੀਰ ਸੁਣ ਹੋਰੇ ਸੰਤੋ, ਏ ਮਨ ਉੱਡਨ ਪਖੇਰੂ ਬਨ ਕਾ। ਭਗਤ ਕਬੀਰ ਜੀ ਆਖਦੇ ਹਨ, ਹੇ ਗੁਰਮੁਖ ਜਨੋ ਸੁਣੋ, ਇਹ ਮਨ ਇਉਂ ਹੈ ਜਿਵੇਂ ਜੰਗਲ ਦਾ ਕੋਈ ਉਡਾਰੂ ਪੰਛੀ ਹੋਵੇ, ਇਹਨੂੰ ਟਿਕਾਣ ਲਈ ਗੁਰਮੁਖਾਂ ਦੀ ਸੰਗਤ ਵਿੱਚ ਲੈ ਕੇ ਆਓ। ਇਹ ਮਨ ਜਿਹੜਾ ਹੈ, ਇਹ ਇੱਕ ਪੰਛੀ ਵਾਂਗ ਹੈ ਜੋ ਬੜੀ ਮੁਸ਼ਕਲ ਨਾਲ ਇੱਕ ਥਾਂ ਤੇ ਟਿਕਦਾ ਹੈ, ਤੇ ਨਹੀਂ ਇਹ ਟਿਕਦਾ ਨਹੀਂ ਹੈ। ਕਹਿਤ ਕਬੀਰ ਸੁਣੋ ਰੇ ਸੰਤੋ, ਇਹ ਮਨ ਉੱਡਨ ਪਖੇਰੂ ਬਨ ਕਾ। ਰਾਗ ਮਲਾਰ ਚੌਪਦੇ ਮਹੱਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਮਲਾਰ ਦਾ ਸ਼ਬਦ ਹੈ ਜਿਹੜਾ ਅਗਲਾ ਸ਼ਬਦ ਹੈ, ਰਾਗ ਮਲਾਰ ਚੌਪਦੇ ਮਹੱਲਾ ਪਹਿਲਾ, ਘਰ ਪਹਿਲਾ, ਭਾਵ ਘਰ ਪਹਿਲਾ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕੀ ਬਖਸ਼ਿਸ਼ ਕਰਦੇ ਹਨ ਕਿ ਸਾਡੇ ਕਿਹੜੀਆਂ ਚੀਜ਼ਾਂ ਯਾਦ ਹਨ ਤੇ ਕੀ ਸਾਨੂੰ ਵਿਸਰ ਚੁੱਕਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਆ, ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਮਹਾਰਾਜ ਕਹਿੰਦੇ ਨਿਰਾ ਖਾਣ ਪੀਣ, ਹੱਸਣ ਤੇ ਸੌਣ ਦੇ ਆਰਾਂ ਵਿੱਚ ਰਿਹਾ। ਭਾਵ ਖਾਣਾ ਪੀਣਾ ਯਾਦ ਹੈ, ਹੱਸਣਾ ਸੌਣਾ ਯਾਦ ਹੈ, ਪਰ ਵਿਸਰ ਗਿਆ ਹੈ ਮਰਨਾ। ਪਰ ਜੀਵ ਨੂੰ ਇਹ ਮਰਨਾ ਭੁੱਲ ਜਾਂਦਾ ਹੈ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਮੌਤ ਭੁੱਲਿਆਂ ਪ੍ਰਭੂ ਪਤੀ ਨੂੰ ਵਿਸਾਰ ਕੇ ਜੀਵ ਉਹੀ ਕੰਮ ਕਰਦਾ ਰਹਿੰਦਾ ਹੈ ਜੋ ਇਹਦੀ ਖੁਆਰੀ ਦਾ ਕਾਰਨ ਬਣਦੇ ਹਨ ਤੇ ਜੋ ਇਹਨੂੰ ਖੁਆਰ ਹੀ ਕਰਦੇ ਹਨ। ਤੇ ਪ੍ਰਮਾਤਮਾ ਨੂੰ ਵਿਸਾਰ ਕੇ ਜਿਉਣਾ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਭਾਈ ਫਿਟਕਾਰਯੋਗ ਹੋ ਜਾਂਦਾ ਹੈ ਤੇ ਸਦਾ ਇੱਥੇ ਕਿਸੇ ਟਿਕੇ ਨਹੀਂ ਰਹਿਣਾ। ਫਿਰ ਕਿਉਂ ਨਾ ਜੀਵਨ ਸੁਚੱਜਾ ਬਣਾਇਆ ਜਾਵੇ, ਭਾਵ ਕਿਉਂ ਨਾ ਜੀਵਨ ਸੋਹਣਾ ਬਣਾਇਆ ਜਾਵੇ। ਖਸਮ ਵਿਸਾਰ ਖੁਆਰੀ ਕੀਨੀ, ਧਿਰਗ ਜੀਵਨ ਨਹੀਂ ਰਹਿਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਪ੍ਰਾਣੀ ਏਕੋ ਨਾਮ ਧਿਆਵੋ। ਹੇ ਪ੍ਰਾਣੀ, ਤੂੰ ਇੱਕ ਪਰਮਾਤਮਾ ਦਾ ਨਾਮ ਸਿਮਰਿਆ ਕਰ, ਸਿਮਰਨ ਕਰਿਆ ਕਰ। ਆਪਣੀ ਪਤ ਸੇਤੀ ਕਰ ਜਾਵੋ। ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਵੋ। ਸਿਮਰਨ ਦੀ ਬਰਕਤ ਨਾਲ ਤੂੰ ਆਪਣੀ ਪਤ ਨਾਲ ਪ੍ਰਭੂ ਦੇ ਚਰਨਾਂ ਵਿੱਚ ਪਹੁੰਚੇਗਾ, ਭਾਵ ਤੂੰ ਮਾਣ ਤੇ ਸਤਿਕਾਰ ਲੈ ਕੇ ਜਾਏਗਾ ਜੇ ਤੂੰ ਪਰਮਾਤਮਾ ਦੇ ਨਾਮ ਨਾਲ ਤੇ ਚੰਗੇ ਕਰਮਾਂ ਨਾਲ ਜੁੜਿਆ ਹੋਇਆ ਹੈ। ਤੁਧਨੋ ਸੇਵੈ ਤੁਝ ਕਿਆ ਦੇਵੈ, ਮੰਗੈ ਲੇਵੈ ਰਹੈ ਨਹੀਂ। ਪਾਤਸ਼ਾਹ ਕਹਿੰਦੇ ਜਿਹੜੇ ਬੰਦੇ ਤੈਨੂੰ ਸਿਮਰਦੇ ਹਨ, ਤੇਰਾ ਤਾਂ ਕੁਝ ਨਹੀਂ ਸਵਾਰਦੇ, ਕਿਉਂਕਿ ਤੈਨੂੰ ਉਹ ਕੁਝ ਵੀ ਦੇ ਨਹੀਂ ਸਕਦੇ, ਸਗੋਂ ਤੈਥੋਂ ਮੰਗਦੇ ਹੀ ਹਨ ਤੇ ਤੈਥੋਂ ਦਾਤਾਂ ਨਿੱਤ ਲੈਂਦੇ ਹਨ, ਤੇਰੇ ਦਰ ਤੋਂ ਮੰਗਣੋਂ ਬਿਨਾਂ ਰਹਿ ਵੀ ਨਹੀਂ ਸਕਦੇ। ਤੁਧਨੋ ਸੇਵੈ ਤੁਝ ਕਿਆ ਦੇਵੈ, ਮੰਗੈ ਲੇਵੈ ਰਹੈ ਨਹੀਂ। ਤੂੰ ਦਾਤਾ ਜੀਆਂ ਸਭਨਾ ਕਾ। ਇਹ ਭਾਵ ਕੀ ਹੈ ਵੀ ਸਾਡਾ ਭਲਾ ਹੈ ਉਹਨੂੰ ਜਪਣ ਵਿੱਚ, ਪਰਮਾਤਮਾ ਨੂੰ ਸਾਡੀ ਲੋੜ ਨਹੀਂ, ਪਰਮਾਤਮਾ ਦੀ ਸਾਨੂੰ ਲੋੜ ਹੈ। ਅਸੀਂ ਹੀ ਦਾਤਾਂ ਮੰਗਦੇ ਹਾਂ ਪਰਮਾਤਮਾ ਤੋਂ, ਹਰ ਚੀਜ਼ ਵਾਹਿਗੁਰੂ ਤੋਂ ਮੰਗਦੇ ਹਾਂ। ਫਿਰ ਉਸ ਪਰਮਾਤਮਾ ਨੂੰ ਸਿਮਰਨਾ ਬੜਾ ਜ਼ਰੂਰੀ ਹੈ ਜਿਸ ਪਰਮਾਤਮਾ ਨੇ ਸਮਾਂ ਦਿੱਤਾ, ਜਿਸ ਪਰਮਾਤਮਾ ਨੇ ਸਰੀਰ ਦਿੱਤਾ, ਇਹ ਮਨੁੱਖਾ ਜਨਮ ਦੀ ਵਾਰੀ ਦਿੱਤੀ। ਤੇ ਭਾਈ ਮਹਾਰਾਜ ਕਹਿੰਦੇ ਉਹਨੂੰ ਫਿਰ ਸਿਮਰਨਾ ਚਾਹੀਦਾ ਹੈ। ਤੁਧਨੋ ਸੇਵੈ ਤੁਝ ਕਿਆ ਦੇਵੈ, ਮੰਗੈ ਲੇਵੈ ਰਹੈ ਨਹੀਂ। ਤੂੰ ਦਾਤਾ ਜੀਆਂ ਸਭਨਾ ਕਾ, ਜੀਆਂ ਅੰਦਰ ਜੀਉ ਤੂੰ ਹੀ। ਤੂੰ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਤੇ ਜੀਵਾਂ ਦੇ ਸਰੀਰਾਂ ਵਿੱਚ ਜਿੰਦ ਵੀ ਤੂੰ ਆਪ ਹੀ ਹੈ।
ਗੁਰਮੁਖ ਧਿਆਵੈ ਸੇ ਅੰਮ੍ਰਿਤ ਪਾਵੈ, ਸੇਈ ਸੂਚੇ ਹੋਹੀ। ਜਿਹੜੇ ਬੰਦੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਜੀ ਦਾ ਨਾਮ ਜਪਦੇ ਹਨ, ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਅੰਮ੍ਰਿਤ ਹਾਸਲ ਕਰ ਲੈਂਦੇ ਹਨ ਤੇ ਉਹੀ ਭਾਈ ਸੁਚੱਜੇ ਤੇ ਸੋਹਣੇ ਜੀਵਨ ਵਾਲੇ ਬਣ ਜਾਂਦੇ ਹਨ। ਐਨਸ ਨਾਮ ਜਪੋ ਰੇ ਪ੍ਰਾਣੀ, ਮੈਲੇ ਹੱਛੇ ਹੋਹੀ। ਤਾਂ ਤੇ ਇਹ ਪ੍ਰਾਣੀ ਦਿਨ ਰਾਤ ਪਰਮਾਤਮਾ ਦਾ ਨਾਮ ਜਪੋ। ਪਾਤਸ਼ਾਹ ਕਹਿੰਦੇ ਨਾਮ ਜਪ ਕੇ ਭੈੜੇ ਆਚਰਨ ਵਾਲੇ ਬੰਦੇ ਵੀ ਚੰਗੇ ਬਣ ਜਾਂਦੇ ਹਨ। ਜੇਹੀ ਰੁੱਤ ਕਾਇਆ ਸੁਖ ਤੇਹਾ, ਤੇਹੋ ਜੇਹੀ ਦੇਹੀ। ਇਨਸਾਨੀ ਜੀਵਨ ਵਾਸਤੇ ਦੋ ਹੀ ਰੁੱਤਾਂ ਹਨ, ਸਿਮਰਨ ਅਤੇ ਨਾਮਹੀਨਤਾ। ਇਹਨਾਂ ਵਿੱਚੋਂ ਜਿਹੜੀ ਰੁੱਤ ਦੇ ਭਾ ਪ੍ਰਭਾਵ ਹੇਠ ਮਨੁੱਖ ਜੀਵਨ ਗੁਜ਼ਾਰਦਾ ਹੈ ਤੇ ਇਹਦੇ ਸਰੀਰ ਨੂੰ ਉਹੋ ਜਿਹਾ ਹੀ ਸੁੱਖ ਜਾਂ ਦੁੱਖ ਮਿਲਦਾ ਹੈ। ਇੱਕ ਤਾਂ ਹੈ ਸਿਮਰਨ ਤੇ ਇੱਕ ਨਾਮ ਤੋਂ ਬਿਨਾਂ ਨਾਮਹੀਨਤਾ। ਇਹਦੇ ਸਰੀਰ ਨੂੰ ਉਹੋ ਜਿਹਾ ਹੀ ਸੁੱਖ ਮਿਲਦਾ ਹੈ ਤੇ ਉਹੋ ਜਿਹਾ ਹੀ ਦੁੱਖ ਮਿਲਦਾ ਹੈ। ਉਹਦੇ ਪ੍ਰਭਾਵ ਅਨੁਸਾਰ ਹੀ ਇਹਦਾ ਸਰੀਰ ਢਲਦਾ ਹੈ। ਹੁਣ ਪ੍ਰਭਾਵ ਹੀ ਨਾਮ ਦਾ ਪ੍ਰਭਾਵ ਹੈ ਜਾਂ ਨਾਮਹੀਨਤਾ ਦਾ ਪ੍ਰਭਾਵ ਹੈ, ਇਹਦੇ ਗਿਆਨ ਇੰਦਰੇ ਢਲਦੇ ਰਹਿੰਦੇ ਹਨ। ਨਾਨਕ ਰੁੱਤ ਸੁਹਾਵੀ ਸਾਈ, ਬਿਨ ਨਾਵੈ ਰੁੱਤ ਕੇਹੀ। ਮਨੁੱਖ ਵਾਸਤੇ ਉਹੀ ਰੁੱਤ ਸੋਹਣੀ ਹੈ ਜਦੋਂ ਉਹ ਨਾਮ ਸਿਮਰਦਾ ਹੈ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਪਾਤਸ਼ਾਹ ਕਹਿੰਦੇ ਉਹੀ ਵੇਲਾ, ਉਹੀ ਘੜੀ, ਉਹੀ ਸਮਾਂ, ਉਹੀ ਦਿਨ ਧੰਨ ਹੈ ਜਦੋਂ ਤੂੰ ਪਰਮਾਤਮਾ ਜੀ ਦਾ ਨਾਮ ਜਪਿਆ। ਨਾਨਕ ਰੁੱਤ ਸੁਹਾਵੀ ਸਾਈ, ਬਿਨ ਨਾਵੈ ਰੁੱਤ ਕੇਹੀ। ਇਹ ਨਾਮ ਸਿਮਰਨ ਤੋਂ ਬਿਨਾਂ ਕੁਦਰਤ ਦੀ ਬਦਲਦੀ ਕੋਈ ਵੀ ਰੁੱਤ ਨੂੰ ਲਾਭ ਨਹੀਂ ਦੇ ਸਕਦੀ। ਰੁੱਤ ਭਾਵੇਂ ਕੋਈ ਵੀ ਆਈ ਜਾਵੇ, ਕਿਹੋ ਜਿਹਾ ਸੋਹਣਾ ਦਿਨ ਆ ਗਿਆ, ਪਰ ਜੇ ਨਾਮ ਨਹੀਂ ਜਪਿਆ ਤਾਂ ਇਹਦੇ ਵਾਸਤੇ ਉਸ ਦਿਨ ਦਾ ਕੋਈ, ਉਸ ਰੁੱਤ ਦਾ ਕੋਈ ਲਾਭ ਨਹੀਂ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।